ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 18 ਹਾੜ 2014 ਬਿਕਰਮੀ, ਆਤਮਾ ਸਿੰਘ ਦੇ ਗ੍ਰਹਿ। ਇੱਥੇ ਲਿਖਤ ਤਾਂ ਕਾਫੀ ਲੰਮੀ ਹੋਈ ਆ, ਪਰ ਆਪਾਂ 5-7 ਮਿੰਟ ਦੀ ਲਵਾਂਗੇ। ਜਿੱਥੇ ਅਕਾਲ ਪੁਰਖ ਨੇ ਕਿਰਪਾ ਕੀਤੀ ਕਿ 35 ਲਿਖਾਈ, ਉਹ ਕੱਲੇ ਕੱਲੇ ਅੱਖਰ ਦਾ ਵੇਰਵਾ ਵੀ ਦੱਸਿਆ ਗਿਆ। ਹਰ ਕਾ ਅੱਖਰ ਆਪ ਪੜਾ, ਹਰ ਜੀ ਵਿੱਚ ਸਮਾਇਆ। ਊੜਾ ਅੱਖਰ ਆਪ ਉਪਾ, ਤ੍ਰੈ ਲੋਕਾਂ ਆਪ ਵੇਖ ਵਿਖਾਇਆ। ਐੜਾ ਲੇਖਾ ਰਿਹਾ ਲੇਖਾ, ਏਕਾ ਅੱਖ ਖੁਲਾਇਆ। ਈੜੀ ਇਸ਼ਟ ਆਪ ਬਣਾ, ਆਪਣਾ ਰੂਪ ਬਣਾਇਆ। ਸੱਸਾ ਕਿਲਾ ਦੇ ਸੁਹਾ, ਸਤਿਗੁਰ ਘੇਰਾ ਪਾਇਆ। ਹਾਹਾ ਹਰ ਜਨ ਲੈ ਬਹਾ, ਦੂਸਰ ਕੋਈ ਨੇੜ ਨਾ ਆਇਆ। ਕੱਕਾ ਕਰਮ ਰਿਹਾ ਕਮਾ, ਖੱਖਾ ਖੇਲ ਰਚਾਇਆ। ਗੱਗਾ ਗੋਬਿੰਦ ਲੈ ਉਠਾ, ਘੱਗਾ ਘੋੜਾ ਨਾਲ ਲੈ ਆਇਆ। ਨੰਗਾ ਨਿਆਣ ਦੇ ਸੁਣਾ, ਚੌਥਾ ਚਿੱਤ ਦੇ ਸੁਹਾ, ਚਿੱਚਾ ਚਿੱਤ ਦੇ ਸੁਹਾ। ਸੰਮਤ 14 ਵੇਖ ਵਿਖਾਇਆ। ਸੱਸਾ ਸੱਪਰ ਇੱਕ ਬਣਾ, ਜੱਜਾ ਜਹਾਜ਼ ਲੈ ਬਣਾ, ਗੁਰਮੁਖ ਸਾਚੇ ਵਿੱਚ ਚੜਾ। ਝੱਝਾ ਝੇੜਾ ਦੇ ਛੁਡਾ, ਨਿਹਕਲੰਕੀ ਜਾਮਾ ਪਾਇਆ। ਞੱਞਾ ਜਨਮ ਰਿਹਾ ਵਿਖਾ, ਗੁਰਮੁਖ ਸਾਚੇ ਜਨਮ ਦਵਾਇਆ। ਟੈਂਕਾ ਟੱਲ ਆਪ ਵਜਾ, ਸੋ ਅੰਗ ਹੱਥ ਰਖਾਇਆ। ਠੱਠਾ ਠੋਕਰ ਦੇ ਲਾ, ਲੋਆਂ ਪੁਰੀਆਂ ਰਿਹਾ ਹਿਲਾਇਆ। ਡੱਡਾ ਢਾਲ ਰਹੇ ਤੁੜਾ, ਲੱਖ 84 ਰਿਹਾ ਖਪਾਇਆ। ਢੱਡਾ ਢੋਲਕ ਇੱਕ ਵਜਾ, ਅਨਹਦ ਸੇਵਾ ਲਾਇਆ। ਨਾਣਾ ਆਪਣਾ ਕਰਮ ਕਮਾ, ਆਪ ਆਪਣਾ ਭੇਖ ਵਟਾਇਆ। ਤੱਤਾ ਤਿਲਕ ਇੱਕ ਰਖਾ, ਗੁਰਮੁਖਾਂ ਜੋਤ ਜਗਾਇਆ। ਥੱਥਾ ਥਿਰ ਕਰ ਦੇ ਬਹਾ, ਨਾ ਕੋਈ ਬਾਹਰ ਕਢਾਇਆ। ਦੱਦਾ ਦੁੱਖ ਦੇ ਮਿਟਾ, ਗੁਰਸਿੱਖ ਸੱਚ ਸੁੱਚ ਸਮਾਈਆ। ਧੱਧਾ ਧਵਲ ਝੋਲੀ ਪਾ, ਆਤਮ ਦਾਤ ਰਿਹਾ ਵਧਾਈਆ। ਨੰਨਾ ਨਿਰਗੁਣ ਖੇਲ ਰਚਾ, ਸਰਗੁਣ ਮੇਲ ਮਿਲਾਈਆ। ਫੱਫਾ ਫਲ ਫੁਲਵਾੜੀ ਮਾਤ ਲਗਾ, ਹਾੜ 17 ਖੁਸ਼ੀ ਮਨਾਈਆ। ਪੱਪਾ ਪੂਤ ਸਪੂਤਾ ਲਿਆ ਉਠਾ ਉਪਾ, ਪੱਪਾ ਪੂਤ ਸਪੂਤਾ ਲਿਆ ਉਪਾ, ਖੇਲੇ ਖੇਲ ਹਰ ਰਘੁਰਾਈਆ। ਬੱਬਾ ਬੰਦ ਦੈ ਕਰਾ, ਨੌ ਦਰ ਵੇਖ ਵਖਾਈਆ। ਭੱਬਾ ਭੁੱਲਿਆ ਮਾਰਗ ਪਾ, ਏਕਾ ਚਰਨਾ ਰਾਤ ਵਖਾਈਆ। ਮੰਮਾ ਮੋਹਣੀ ਰੂਪ ਵਟਾ, ਮਨਮੁਖ ਜੀਵਾਂ ਰਿਆ ਭੁਲਾਈਆ। ਯਈਆ ਯਾਰ ਇੱਕ ਅਖਵਾ, ਸੱਜਣ ਮੀਤ ਆਪ ਹੋਇਆਈਆ। ਰਾਰਾ ਰੇਖਾ ਦੇ ਮਿਟਾ, ਹਰ ਜਨ ਸਾਚੇ ਲੈ ਤਰਾਈਆ। ਲੱਲਾ ਲਹਿਣਾ ਦੇਣਾ ਮੂਲ ਚੁਕਾ, ਆਪ ਆਪਣੇ ਅੰਗ ਲਗਾਈਆ। ਵਾਵਾ ਵਿਸ਼ਨੂੰ ਵੇਸ ਵਟਾ, ਜੋਤੀ ਨੂਰ ਸੰਗ ਰਲਾਈਆ। ਸੋਹੰਗ ਡੰਕ ਇੱਕ ਵਜਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੌ ਰਖਾਈਆ। ਰਾੜਾ ਅੱਖਰ ਰਾ ਰਿਹਾ ਟਿਕਾ, ਦਰ ਦਵਾਰੇ ਵੇਖੇ ਨੇਤਰ ਨੈਣ ਉਠਾ। ਦੋਵੇਂ ਮੁਖ ਪਾਰ ਬ੍ਰਹਮ ਦੀ ਬੈਠ ਕੁੱਖ, ਚਾਰੋਂ ਕੁੰਟ ਵੇਖ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਗੁਰਮੁਖ ਸਾਚੇ ਲੈ ਤਰਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।